ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਟੀਆਂ ਕਲਾਂ ਤੋਂ ਬਣਾ ਰਹੇ ਹਾਂ। ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ। ਤਲਵੰਡੀ ਭਾਈ ਜਿਹੜਾ ਦੋਸਤੋ ਬਿਲਕੁਲ ਨਜ਼ਦੀਕ ਹੈਗਾ ਇਸ ਪਿੰਡ ਦੇ, ਤਕਰੀਬਨ ਦੋ ਕਿਲੋਮੀਟਰ ਦੀ ਸਾਰੀ ਦੂਰੀ ਹੋਵੇਗੀ ਤੇ ਕਾਲੀਏ ਵਾਲਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਤੇ ਹੋਰ ਜਿਹੜੀ ਵਧੇਰੇ ਜਾਣਕਾਰੀ ਹੈਗੀ ਆ ਬਾਈ, ਆਪਾਂ ਮਨਜਿੰਦਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਵਧੇਰੇ ਜਾਣਕਾਰੀ ਲਵਾਂਗੇ। ਅੱਜ ਤਿੰਨ ਪਸ਼ੂ ਜਿਹੜੇ ਦੋਸਤੋ ਸੇਲ ਦੇ ਲਈ ਆ ਵੀਰ ਹੋਣਾਂ ਦੇ ਕੋਲ ਅੱਜ ਆਏ ਨੇ ਨਵੇਂ। ਇੱਕ ਪਹਿਲੇ ਨੰਬਰ ਤੇ ਮੱਝ ਆਪਾਂ ਤੁਹਾਨੂੰ ਦਿਖਾਵਾਂਗੇ, ਨੀਲੀ ਰਾਵੀ ਦੀ ਮੱਝ ਆ ਤੇ ਚੰਗੀ ਮੱਝ ਆ। ਤਕਰੀਬਨ ਮਿਲਕਿੰਗ ਹੁਣ ਮੌਕੇ ਤੇ ਕੀ ਚੱਲ ਰਹੀ ਆ, ਪੂਰੀ ਡਿਟੇਲ ਆਪਾਂ ਪੁੱਛਾਂਗੇ। ਸੋ ਪਸ਼ੂ ਆ ਜਿਹੜੇ ਦੋਸਤੋ, ਜਿਹੜੇ ਸੂਏ ਆ ਪਸ਼ੂ, ਖਾਸ ਤੌਰ ਤੇ ਇੱਕ ਟਾਈਮ ਦੋ ਟਾਈਮ ਆਓ ਘਰੇ, ਵਿਜ਼ਿਟ ਕਰਕੇ, ਤਸੱਲੀ ਕਰਕੇ, ਚੁਵਾਈ ਕਰਕੇ ਚੈੱਕ ਪਾਸ ਕਰੋ ਆਪਣਾ। ਸੋ ਜਿਹੜੇ ਵੀਰ ਆਨਲਾਈਨ ਮੰਗਾਉਣਾ ਚਾਹੁੰਦੇ ਆ ਚੀਜ਼, ਸੋ ਉਹ ਤੁਸੀਂ ਅੱਗੋਂ ਮਾਲਕ ਦੇ ਓਨਰ ਦੇ ਇਤਬਾਰ ਤੇ ਵਿਸ਼ਵਾਸ ਤੇ ਆ ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਜੀ। ਆਜੋ ਵੀਰ ਜੀ, ਵਧੇਰੇ ਜਾਣਕਾਰੀ ਲੈਂਦੇ ਆਪਾਂ ਵੀਰ ਤੋਂ। ਸਭ ਤੋਂ ਪਹਿਲਾਂ ਵੀਰ ਮਨਜਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਠੀਕ ਹੈ ਬਾਈ ਮਨਜਿੰਦਰ, ਪਸ਼ੂ ਅੱਜ ਆਪਣੇ ਕੋਲ ਨਵੇਂ ਤਿੰਨ ਆ ਗਿਆ ਜੀ।
ਹਾਂਜੀ, ਪਸ਼ੂ ਉਦੋਂ ਤੁਸੀਂ ਵੀਡੀਓ ਪਾਈ ਸੀਗੀ ਤੇ ਉਹਦਾ ਰਿਸਪੌਂਸ ਅਜੇ ਤੱਕ ਮਿਲੀ ਜਾਂਦਾ। ਉਸ ਤੋਂ ਬਾਅਦ ਵੀਡੀਓ ਤੇ ਫੋਨ ਆਈ ਜਾਂਦੇ, ਵਿਕੀ ਵੀ ਗਏ ਆ।
ਹਾਂਜੀ ਹਾਂਜੀ।
ਝੋਟੀਆਂ ਕੱਲ ਵੀ ਚਾਰ ਪੰਜ ਵੇਚਤੀਆਂ, ਅੱਜ ਵੀ ਪੰਜ ਇਕੱਠੀਆਂ ਕੀਤੀਆਂ ਸਵੇਰੇ, ਆ ਦੋ ਤਾਂ ਲਿਆਂਦੀਆਂ ਤੇ ਦੋ ਇੱਕ ਵੇਚਤੀਆਂ ਅੱਜ ਸਵੇਰੇ।
ਠੀਕ ਹੈ ਜੀ। ਹੂੰ। ਠੀਕ ਆ।
ਹਾਂ, ਵੀਡੀਓ ਦਾ ਬਹੁਤ ਸੋਹਣਾ ਰਿਸਪੌਂਸ ਮਿਲਦਾ, ਵਧੀਆ ਮਿਲਦਾ।
ਠੀਕ ਹੈ ਬਾਈ ਜੀ। ਆ ਪਸ਼ੂ ਵੀ ਚੰਗੇ ਹੁੰਦੇ ਆ, ਤਕਰੀਬਨ ਇੱਕ ਭਾਅ ਭੂ ਵੀ ਤੁਹਾਡਾ ਚੰਗਾ ਹੁੰਦਾ।
ਹਾਂਜੀ ਹਾਂਜੀ
ਠੀਕ ਆ। ਤੇ ਅੱਜ ਵੀਰੇ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰਨ ਲੱਗੇ ਆ, ਨੀਲੀ ਰਾਵੀ ਦੀ ਆਪਾਂ ਮੱਝ ਦਿਖਾ ਦਈਏ ਵੀਰਾਂ ਨੂੰ।
ਹਾਂਜੀ।
ਤੇ ਕੀ ਡਿਟੇਲ ਆ, ਪਾਇਓ ਚਾਨਣਾ ਜੀ।
ਬਾਈ ਬਾਰਾਂ ਤੋਂ ਤੇਰਾਂ ਦਿਨ ਦੀ ਸੂਈ ਹੈ ਜੀ।
ਠੀਕ ਆ ਜੀ।
ਬਾਰਾਂ ਤੇਰਾਂ ਦਿਨ ਹੋਈ ਹੈ, ਦੂਜਾ ਸੂਆ, ਮੂੰਹੋਂ ਛਿੱਕੀ ਹੈ ਜੀ। ਕਹਿਣ ਨੂੰ ਤਾਂ ਪਹਿਲਾਂ ਵੀ ਕਹਿੰਦੀ ਪਰ ਦੂਜਾ ਸੂਆ ਜੀ।
ਠੀਕ ਆ। ਆ ਮੂੰਹ ਛੇ ਦੰਦ ਹੈ।
ਮੂੰਹੋਂ ਛੇ ਦੰਦ ਦਾ, ਜਿਹੜਾ ਇਹਦਾ ਦੁੱਧ ਝੱਗ ਵਾਲਾ ਮਿਣੀਆਂ ਦਾ ਤੇਰਾਂ ਕਿਲੋ ਆ ਜੀ ਲੀਟਰਾਂ 'ਚ ਪਾਈਏ।
ਹਾਂਜੀ। ਹੂੰ।
ਜੇ ਦੁੱਧ ਕੰਡੇ ਤੇ ਰੱਖ ਦਈਏ ਤਾਂ ਗਿਆਰਾਂ ਕਿਲੋ ਆ ਜੀ।
ਹੂੰ।
ਪੂਰਾ ਕੰਡੇ ਦੀ ਗਾਰੰਟੀ। ਮੱਝ ਦੀ ਬਣਤਰ ਵੇਖ ਲਓ, ਤੁਹਾਡੇ ਸਾਹਮਣੇ ਹੈ ਜੀ।
ਠੀਕ ਹੈ।
ਠੀਕ ਆ, ਦੁੱਧ ਦੀ ਮੇਰੀ ਗਾਰੰਟੀ ਹੋਊਗੀ।
ਠੀਕ ਆ। ਬਿਲਕੁਲ।
ਠੀਕ ਆ, ਹੋਰ ਕੋਈ ਡਿਫਾਲਟ ਹੋਵੇ ਤੁਸੀਂ ਆਪ ਵੇਖ ਕੇ ਆਓ, ਦੋ ਟਾਈਮ ਚੋਵੋ ਨਾ ਚੋਵੋ, ਦੁੱਧ ਦੀ ਮੈਂ ਜ਼ਿੰਮੇਵਾਰੀ ਲਊਂਗਾ, ਹੋਰ ਕਿਸੇ ਚੀਜ਼ ਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਤੁਸੀਂ ਆਪਦੀ ਜਿਹੜੀ ਤਸੱਲੀ ਆ ਗਿਆਰਾਂ ਲੀਟਰ ਦੀ ਠੰਡੇ ਦੁੱਧ ਦੀ ਕਰ ਲਿਓ। ਵੀ ਇਹਨਾਂ ਦਾ ਝੱਗ ਵਾਲਾ ਤਾਂ ਭਾਵੇਂ ਬਾਰਾਂ ਤੇਰਾਂ ਹੀ ਆਪਾਂ ਬਣਾ ਦਈਏ, ਪਰ ਜਿਹੜਾ ਬਿਲਕੁਲ ਠੰਡਾ ਦੁੱਧ ਹੈਗਾ ਦੋਸਤੋ, ਤੇ ਗਿਆਰਾਂ ਲੀਟਰ ਦੀ ਤੁਸੀਂ ਤਸੱਲੀ ਕਰ ਸਕਦੇ ਜੀ।
ਬਾਕੀ ਹੁਣ ਸੀਲ ਸਲਾਹ ਪੂਰੀ ਆ।
ਆਹ ਲਓ ਜੀ, ਸੀਲ ਸਲੱਗ ਪੂਰੀ ਹੈ ਵੀਰ ਕਹਿੰਦਾ ਵੀ। ਆਹ ਲਓ, ਕਰੋ ਚੈੱਕ। ਠੀਕ ਹੈ ਜੀ। ਜਿਹੜਾ ਸਮਾਂ ਦੋਸਤੋ ਤਕਰੀਬਨ ਇੱਕ ਵਜੇ ਦਾ ਦੁਪਹਿਰ ਦਾ ਸਮਾਂ ਹੈ ਤੇ ਚੁਆਈ ਜਿਹੜੀ ਆ ਦੋਸਤੋ ਛੇ ਤੋਂ ਛੇ ਵੀ ਤੁਸੀਂ ਕਰ ਸਕਦੇ ਜੇ। ਬਾਕੀ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਲਿਓ ਵੀ ਕਿਹੜੇ ਟਾਈਮ ਤੇ ਇਹਨਾਂ ਨੇ ਚੁਆਈ ਸੁਬਾਹ ਕੀਤੀ ਆ, ਉਹ ਟਾਈਮ ਤੁਸੀਂ ਸ਼ਾਮ ਨੂੰ ਚੁਆਈ ਕਰ ਸਕਦੇ ਜੀ। ਫੀਮੇਲ ਕਾਫ ਆ ਦੋਸਤੋ, ਨੀਚੇ ਕੱਟੀ ਆ। ਤੇ ਬਾਈ ਮਨਜਿੰਦਰ, ਕਿੰਨੇ ਕੁ ਦਿਨ ਦੱਸਿਆ ਨੂੰ ਸਹੀ ਸੂਈ ਨੂੰ?
ਬਾਰਾਂ ਤੇਰਾਂ ਦਿਨ ਹੋ ਗਏ ਜੀ।
ਅੱਛਾ ਜੀ, ਬਾਰਾਂ ਤੇਰਾਂ ਦਿਨ।
ਤੇ ਇਹ ਨੋਵਾ ਸਾਨ ਦਾ ਬੱਚਾ ਸੀ ਤਲਵੰਡੀ ਭਾਈ ਸ਼ਹਿਰ 'ਚ ਜੀ।
ਹਾਂਜੀ।
ਉਹ ਆਪਾਂ ਹੀ ਲਿਆ ਸੀ ਮਾਲੀ ਥੋੜੇ ਦਿਨ ਪਹਿਲਾਂ, ਹੋਇਆ ਤੋਂ ਵੀਹ ਕੁ ਦਿਨ ਪਹਿਲਾਂ, ਉਸੇ ਦੀ ਬੱਚੀ ਹੈ।
ਹਾਂਜੀ। ਇਹ ਕੱਟੀ ਉਸੇ ਦੀ ਆ।
ਉਸੇ ਦੀ ਨੋਵਾ ਸਾਨ ਦਾ ਮਾਲੀ, ਦੋਨੇ ਇੱਕੋ ਘਰੇ ਲਏ ਸੀਗੇ ਤਲਵੰਡੀ ਭਾਈ ਤੋਂ।
ਹੂੰ, ਮਤਲਬ ਕਿ ਨੋਵਾ ਸਰਕਾਰੀ ਸੀਮਨ ਦਾ ਬੱਚਾ ਸੀ ਤੇ ਉਹ ਤੋਂ ਗਾਂ ਕ੍ਰਾਸ ਹੋਈ ਸੀ।
ਹਾਂ, ਉਹਦਾ ਉਹਦੇ ਬੱਚੇ ਦੀ ਗਾਂ ਇਹ ਬੱਚੀ ਆ।
ਬੱਚੀ ਆ।
ਹਾਂ, ਰਿਜ਼ਲਟ ਆ। ਇਹਦੇ ਫਾਦਰ ਦੀ ਵੀ ਆਪਣੇ ਕੋਲ ਫੋਟੋ ਆ, ਮੇਰੇ ਘਰੇ ਹੋ ਕੇ ਗਿਆ ਵਾ, ਵੈਲੀ ਵਾਰ ਸੀਗਾ ਪੰਜ- ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ।
ਹਾਂ, ਠੀਕ ਆ, ਠੀਕ ਆ,
ਦੋਨੇ ਇੱਕੋ ਘਰੇ ਲਈਆਂ ਸੀਗੀਆਂ, ਤਲਵੰਡੀ ਭਾਈ ਸ਼ਹਿਰ ਚੋਂ ਲਈਆਂ।
ਠੀਕ ਆ, ਠੀਕ ਠੀਕ ਆ, ਠੀਕ ਆ।
ਹਾਂਜੀ,
ਸੋ ਦੋਸਤੋ, ਨੋਵਾ ਸਾਨ ਦੀ ਜਿਹੜੀ ਅੱਗੇ ਇਹ ਬੱਚੀ ਆ, ਉਸੇ ਬਲੱਡ ਲਾਈਨ ਦੇ ਵਿੱਚੋਂ ਆ, ਜਿਸ ਮਾਲੀ ਤੋਂ ਇਹ ਕ੍ਰੋਸ ਸੀ, ਕ੍ਰੋਸ ਸੀਗੀ ਇਹ ਮੱਝ, ਤੇ ਉਹ ਅੱਗੋਂ ਨੋਵਾ ਦਾ ਜਿਹੜਾ ਦੋਸਤੋ ਬੱਚਾ ਸੀਗਾ, ਤੇ ਉਸ ਤੋਂ ਜਿਹੜੀ
ਇਹ A to Z complete ਆ, ਸਾਰੇ ਨਿਸ਼ਾਨੀ ਟੋਟਲੀ, ਚਾਰੇ ਪੈਰ, ਮੂੰਹ ਤੇ ਸਿੱਧਾ ਫੜਾ।
ਹਾਂ ਅੱਖਾਂ ਬਿੱਲੀਆਂ ਨੇ ਕੱਟੀ ਦੀਆਂ।
ਹਾਂਜੀ,
ਜ਼ਰੂਰ ਦੋਸਤੋ ਤੁਸੀਂ ਜਿਹੜੀ ਚੈੱਕ ਕਰ ਲਓ, ਨਾਲ ਕੱਟੀ ਵੀ ਤੁਹਾਨੂੰ ਮਿਲੇਗੀ, ਕਿਉਂਕਿ ਪਸ਼ੂ ਹੈ ਜਿਹੜਾ ਦੋਸਤੋ ਆਪ ਨੀਲੀ ਰਾਵੀ ਦੇ ਵਿੱਚ ਮੱਝ ਹੈਗੀ ਆ। ਤੇ ਇੱਕ ਬਾਈ ਮਨਜਿੰਦਰ, ਇਹਦਾ ਹੁਣ ਮੁੱਲ ਕਿੰਨਾ ਰੱਖਿਆ ਹੋਇਆ ਹੈ?
ਮੁੱਲ ਬਈ ਇਹਦਾ ਜਾਇਜ਼ ਹੈ ਛਿਆਹਠ ਹਜ਼ਾਰ ਰੁਪਈਆ ਜੀ।
ਛਿਆਹਠ ਹਜ਼ਾਰ।
ਇਹ ਵੀ ਆਪਣਾ ਮੁੱਲ ਆ, ਕੋਈ ਪੰਜ ਲਾਓ ਪੰਜਾਹ ਲਾਓ।
ਹਾਂਜੀ
ਇੱਕ ਮੇਰੀ ਬੇਨਤੀ ਬਾਈ, ਫੋਨ ਉਹ ਲਾਇਓ ਜਿਹਨੇ ਲੈਣੀ ਆ।
ਹਾਂਜੀ।
ਦੂਜੇ ਨੰਬਰ ਗੱਲ ਇਹ ਆ ਮੇਰਾ ਬਾਈ, ਸਾਈ ਪਾ ਲਿਆ ਕਰੋ। ਸਾਈ ਪਾ ਦੀ, ਚਲੋ ਬਾਈ ਚਾਂਸ ਮੈਂ ਕਹਿ ਦੇਣਾ ਮੈਂ ਇੰਨੀ ਇਮਾਨਦਾਰੀ ਵਰਤ ਲਈ ਬਾਈ, ਤੁਸੀਂ ਘਰੇ ਜਾ ਕੇ ਚੋ ਕੇ ਪੈਸੇ ਦੇ ਦਿਓ, ਇੰਨੀ ਗਾਰੰਟੀ ਮੇਰੀ ਹੋ ਸਕਦੀ ਆ।
ਹੂੰ
ਜੇ ਉੱਥੇ ਜਾ ਕੇ ਵੀ ਖਰਾਬ ਕਰਨਗੇ ਬੰਦੇ, ਬਾਈ ਸਵੇਰੇ ਪੈਸੇ ਦੇਵਾਂਗੇ, ਪਰਸੋਂ ਦੇਵਾਂਗੇ।
ਹੂੰ ਹੂੰ
ਇੱਕ ਦੋ ਬੰਦਿਆਂ ਨੇ ਮੇਰੀ ਭਕਾਈ ਕਰਵਾਈ ਆ। ਸਾਈ ਪਾਤੀ ਥੋੜੀ ਜੀ, ਉੱਥੇ ਜਾ ਵੜਿਆ ਬਾਈ, ਪੈਸੇ ਕੱਲ੍ਹ ਨੂੰ ਦੇਣਗੇ, ਤੂੰ ਜਾ ਵੜਾ।
ਹੂੰ
ਮੈਨੂੰ ਪਤਾ ਮੈਂ ਕਿਵੇਂ ਖੱਜਲ ਖਰਾਬ ਹੋਇਆ, ਸਾਰੀ ਰਾਤ ਸੁੱਤਾ ਨੀਗਾ, ਠੀਕ ਹੈ, ਟੈਨਸ਼ਨ ਦੇ ਵਿੱਚ।
ਹੂੰ।
ਇੰਨੀ ਰਕਮ ਲੈ ਕੇ ਮੈਂ ਅਕਸਰ ਗਿਆ ਵਾਂ, ਚੀਜ਼ ਚੰਗੀ ਕਰਕੇ ਮੈਂ ਗਿਆ। ਜੇ ਉਹੋ ਜਿਹੀ ਖੋਟੀ ਚੀਜ਼ ਹੁੰਦੀ ਤੇ ਮੈਂ ਤਾਂ ਬਾਈ ਇੱਥੇ ਸਾਰੇ ਪੈਸੇ ਰੱਖੋ, ਚੀਜ਼ ਤੁਹਾਡੇ ਘਰੇ ਫੇਰ ਆਊਗੀ, ਠੀਕ ਹੈ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਾਰੀ ਰਾਤ ਮੈਂ ਉੱਥੇ ਭਕਾਈ ਕਰਦਾ ਰਿਹਾ। ਕਈ ਸਾਰੇ ਨਹੀਂ ਮੈਂ ਕਹਿੰਦਾ ਸਾਰੇ ਸਹੀ ਵੀ ਹੁੰਦੇ ਆ, ਤੇ ਵਿੱਚ ਇੱਕ ਦੋ ਪਰਸੈਂਟ ਬੰਦੇ ਖਰਾਬ ਕਰਨ ਵਾਲੇ ਵੀ ਹੁੰਦੇ ਆ, ਠੀਕ ਆ।
ਹੂੰ ਹੁੰਦੇ ਆ ਜੀ ਵਿੱਚ ਹੁੰਦੇ, ਬਿਲਕੁਲ
ਮੇਰਾ ਬਾਈ ਜ਼ਿਆਦਾ ਆਦਾ ਚੈੱਕ ਕਰੋ, ਆਓ ਘਰੇ। ਮੇਰੀ ਤਾਂ ਬੇਨਤੀ ਹੈ ਘਰੇ ਆ ਕੇ ਪਾਸ ਕਰਕੇ ਜਾਓ, ਮੈਨੂੰ ਪੈਸੇ ਦੇ ਕੇ ਜਾਓ।
ਬਿਲਕੁਲ। ਬਾਈ ਬਾਈ ਮਨਜਿੰਦਰ, ਇੱਥੇ ਸਭ ਤੋਂ ਵੱਡਾ ਇੱਕ ਵਧੀਆ ਸੌਦਾ ਹੀ ਹੈ ਵੀ ਘਰੇ ਆ ਕੇ ਬੰਦਾ ਤਸੱਲੀ ਕਰ ਲੇ, ਪੈਸੇ ਗਿਣਾਵੇ ਤੁਹਾਡੇ ਤੋਂ ਖੋਲ ਕੇ ਕਿੱਲੇ ਤੇ ਲੈ ਜੇ।
ਬਾਈ ਮੇਰੀ ਗੱਲ ਸੁਣਾ, ਭਲਾ ਪੰਜਾਹ ਹਜ਼ਾਰ ਦੇ ਭਲਾ ਲੱਖ ਰੁਪਏ ਦੀ ਚੀਜ਼ ਆ, ਸਿਰਫ ਪੰਜ ਸੌ ਦਾ ਤੇਲ ਲੱਗਣਾ, ਇੱਥੇ ਆ ਕੇ ਚੋ ਕੇ ਜਾਓ, ਕੁਛ ਘਸਦਾ ਨਹੀਂਗਾ।
ਹਾਂਜੀ, ਬਿਲਕੁਲ। ਬਾਈ ਜੀ, ਬਾਅਦ ਵਿੱਚ ਜਦੋਂ ਪਸ਼ੂ ਨਹੀਂ ਕੀ ਮਾੜਾ ਚੰਗਾ ਨਿਕਲ ਆਵੇ ਤੇ ਉਦੋਂ ਵੀ ਤਾਂ ਆਉਣਾ ਹੁੰਦਾ ਨਾ ਪਿੱਛੇ ਵਾਪਸ ਪਸ਼ੂ ਫਿਰ ਲੱਦ ਕੇ।
ਆਉਣਾ ਵੀ ਹੁੰਦਾ। ਹਾਂ, ਉਦੋਂ ਮੁੜ ਕੇ ਇੱਕ ਬੰਦਾ ਸੀਗਾ, ਉਹ ਗਾਂ ਇੱਥੋਂ ਚੋ ਕੇ ਲੱਗਿਆ, ਪਾਸ ਕਰਕੇ ਲੱਗਿਆ ਮੇਰੇ ਕੋਲੋਂ, ਤੋਕੜ ਗੱਭਣ ਸੀਗੀ, ਪਾਸ ਕਰਕੇ ਲੈ ਗਿਆ, ਸਾਰੀ ਗੱਲਬਾਤ ਹੋ ਗਈ, ਓਕੇ ਕਰ ਗਿਆ, ਲੈ ਵੀ ਗਿਆ।
ਹਾਂਜੀ।
ਦੂਜੇ ਤੀਜੇ ਦਿਨ ਬਾਈ ਥਣ ਨਿੱਕੇ ਆ, ਤੋਕੜ ਗੱਭਣ ਗਾਂ ਸੀਗੀ।
ਹੂੰ। ਅੱਛਾ।
ਮੈਂ ਕਿਹਾ ਚਲੋ ਬਾਈ ਠੀਕ ਆ।
ਹੂੰ ਹੂੰ
ਫੇਰ ਬਾਈ ਦੁੱਧ ਘੱਟ ਆ, ਫੇਰ ਮੈਂ ਕਿਹਾ ਠੀਕ ਆ। ਫਿਰ ਖਣੀ ਉਹਨੇ ਹੋਰ ਇੱਕ ਤੀਜਾ ਡਿਫਾਲਟ, ਮੈਂ ਕਿਹਾ ਯਾਰ ਕੋਈ ਇੱਕ ਚੱਜ ਦਾ ਬਹਾਨਾ ਲੱਭ।
ਹੂੰ
ਫਿਰ ਚੌਥੇ ਦਿਨ ਫੋਨ ਆਇਆ ਵੀ ਸਾਡਾ ਮੁੰਡਾ ਸੜਕ ਤੇ ਡਿੱਗ ਪਿਆ, ਟੈਨਸ਼ਨ ਲੈ ਗਿਆ, ਸੋਲਾਂ ਹਜ਼ਾਰ ਰੁਪਏ ਦੀ ਦੁਕਾਨ ਲਈ ਸਾਰੀ ਉਹਨੇ, ਵੀ ਟੈਨਸ਼ਨ ਲੈ ਗਿਆ ਤੇ ਆਦੀ ਗਾਂ ਵਾਪਸ ਕਰ ਲੈ, ਜੇ ਸਾਡੇ ਮੁੰਡੇ ਨੂੰ ਕੁਛ ਹੋ ਗਿਆ ਤੇ ਤੇਰੇ ਜੁੰਮੇ ਆ।
ਹੂੰ ਹੂੰ।
ਪਤਾ ਨਹੀਂ ਕਿੱਦਾਂ ਕਿੱਦਾਂ ਦੇ ਬਹਾਨੇ, ਜੇ ਪਾਸ ਕਰਕੇ ਵੀ ਫਿਰ ਵੀ ਲੋਕੀ ਬਹਾਨੇ ਤੇ ਬਹਾਨੇ ਪੁੱਠੇ ਤੇ ਪੁੱਠੇ ਲਾਈ ਜਾਂਦੇ ਆ।
ਬਾਕੀ ਦੋਸਤੋ ਇਹ ਤੁਸੀਂ ਜ਼ਰੂਰ ਗੌਰ ਕਰ ਲਿਓ, ਮੈਂ ਵਾਰ-ਵਾਰ ਕਹਿਣਾ ਹੁੰਦਾ ਵੀ ਜਿਹੜੇ ਪਸ਼ੂ ਵਿਖਾਏ ਆ ਤਸੱਲੀ ਪਹਿਲਾਂ ਕਰ ਲਿਆ ਕਰੋ। ਜਦੋਂ ਪਸ਼ੂ ਗੇਟੋਂ ਬਾਹਰ ਹੋ ਗਿਆ, ਪਸ਼ੂ ਤੁਹਾਡਾ ਹੈ। ਜੇਕਰ ਕੋਈ ਵੀਰ ਜ਼ਿੰਮੇਵਾਰੀ ਆਪਣੀ ਤੇ ਪਸ਼ੂ ਭੇਜ ਰਿਹਾ ਨਾ, ਤੇ ਘਰ ਤੱਕ ਤੁਹਾਡੇ ਪਹੁੰਚਣ ਤੱਕ ਉਸਦੀ ਜ਼ਿੰਮੇਵਾਰੀ ਆ।
ਦੇਖੋ ਬਾਈ, ਬੇਨਤੀ ਇਹ ਆ ਵੀ ਆਪਾਂ ਡੇਲੀ ਦੇ ਮੈਂ ਚਾਰ ਪੰਜ ਸੌ ਦੇ ਲੈਣਾ।
ਹਾਂਜੀ।
ਮੈਂ ਮੰਨਿਆ ਕਿਸੇ ਦੇ ਘਰ ਗੁੜ ਤੋਂ ਕੋਈ ਚੀਜ਼ ਲੈ ਲਈ, ਮੱਝ ਲੈ ਲਈ ਜਾਂ ਗਾਂ ਲੈ ਲਈ ਆ, ਉਹਨਾਂ ਨੇ ਪੈਸੇ ਗਿਣ ਲਏ ਆ, ਚਾਹੇ ਮੈਂ ਉਧਾਰ ਕਰ ਲਿਆ, ਉਹਨਾਂ ਦੀ ਕੋਈ ਗਾਰੰਟੀ ਨਹੀਂ, ਮੈਂ ਉਹਨਾਂ ਦੇ ਕਿੱਲੇ ਤੇ ਵਾਪਸ ਨਹੀਂ ਬਦਲਣੀ, ਉਹਨਾਂ ਨੇ ਕੋਈ ਗਾਰੰਟੀ ਨਹੀਂ, ਇੱਕ ਵਾਰੀ ਘਰੋਂ ਨਿਕਲ ਗਈ ਮੇਰੀ ਆ।
ਹੂੰ
ਪਰ ਮੈਂ ਫੇਰ ਵੀ ਚੀਜ਼ ਇੱਕ ਅੱਧਾ ਦਿਨ, ਘੰਟਾ ਦੋ ਘੰਟੇ ਸਾਂਭ ਕੇ ਮੈਂ ਗਾਰੰਟੀ ਚੱਕ ਦਿੰਦਾ ਵੀ ਕਿਉਂਕਿ ਆਪਾਂ ਨੂੰ ਚੀਜ਼ ਤੇ ਵਿਸ਼ਵਾਸ ਹੁੰਦਾ, ਠੀਕ ਆ।
ਬਿਲਕੁਲ। ਹੂੰ ਹੂੰ। ਬਿਲਕੁਲ।
ਜੇ ਕੋਈ ਉੱਦਾਂ ਦੀ ਚੀਜ਼ ਆਪਾਂ ਵਾਪਸ ਵੀ ਲੈਂਦੇ ਆ, ਠੀਕ ਆ।
ਹਾਂ।
ਪਿੱਛੇ ਜੇ ਇੱਕ ਲੇਡੀ ਸੀਗੀ, ਮੈਂ ਮੈਨੂੰ ਸ਼ਹਿਰ ਨਹੀਂ ਪਤਾ ਕਿਹੜਾ ਸੀਗਾ, ਉਹ ਬੱਚਾ ਜਾਂਦੇ ਗੱਡੀ 'ਚ ਚੰਗੀ ਤਰ੍ਹਾਂ ਪਾਸ ਕਰਕੇ ਲਗਾਏ ਆ, ਰੱਬ ਜਾਣੇ ਕੀ ਗੱਲ ਬਣ ਗਈ, ਬੱਚਾ ਭੁੱਲ ਗਈ।
ਹਾਂ ਹਾਂ ਹਾਂਜੀ।
ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਤੁਸੀਂ ਮੋੜ ਦਿਓ।
ਠੀਕ ਹੈ,
ਉਹਨਾਂ ਨੂੰ ਮੱਝ ਦੇ ਦਿੱਤੀ, ਹੋਰ ਦੇ ਦਿੱਤੀ, ਨਾਲੇ ਖੁਸ਼ ਹੋ ਗਈ ਆ।
ਠੀਕ ਹੈ, ਠੀਕ ਆ।
ਠੀਕ ਹੈ।
ਸੋ ਦੋਸਤੋ, ਇਹ ਗੱਲਾਂ ਦਾ ਜ਼ਰੂਰ ਤੁਸੀਂ ਗੌਰ ਕਰ ਲਿਆ ਕਰੋ, ਪਹਿਲਾਂ ਹੀ ਆਪਦੀ ਜਿਹੜੀ ਆ ਵੈਰੀਫਾਈ ਕਰ ਲਿਆ ਕਰੋ, ਪਸ਼ੂ ਨੂੰ ਘਰ ਪਹੁੰਚ ਕੇ ਤਸੱਲੀ ਕਰ ਲਿਆ ਕਰੋ, ਜਿੰਨੀ ਵੀ ਹੁੰਦੀ ਜੀ ਤੋੜ ਕੇ ਤਸੱਲੀ ਕਰ ਲਿਆ ਕਰੋ। ਜੇ ਨਹੀਂ ਹੈ ਤੁਹਾਨੂੰ ਕੋਈ ਤਸੱਲੀ ਦਾ ਪਤਾ ਹੈਗਾ, ਕੋਈ ਨਾਲ ਪਾਰਖੂ ਵੀਰ ਨੂੰ ਜ਼ਰੂਰ ਲੈ ਕੇ ਆਇਆ ਕਰੋ। ਕੋਈ ਭੈਣ ਮੱਝ ਗਾਂ ਖਰੀਦਦੀ ਆ, ਉਹ ਨਾਲ ਕਿਸੇ ਵੀ ਵੀਰ ਨੂੰ ਜਿਹੜਾ ਪਾਰਖੂ ਪਿੰਡ ਦੇ ਵਿੱਚ ਕਈ ਮੁੰਡੇ ਨੌਜਵਾਨ ਹੁੰਦੇ ਆ, ਕਈ ਬਜ਼ੁਰਗ ਹੁੰਦੇ ਆ, ਜ਼ਰੂਰ ਨਾਲ ਲੈ ਕੇ ਆਇਆ ਕਰੋ। ਇੱਕ ਅੱਧਾ ਬੰਦਾ ਨਾਲ ਜ਼ਰੂਰ ਲੈ ਕੇ ਆਇਆ ਕਰੋ ਜਿਹੜਾ ਕੋਈ ਸਮਝਦਾਰ ਹੋਵੇ ਇਸ ਖਿੱਤੇ ਦੇ ਵਿੱਚ। ਅਤੇ ਬਾਕੀ ਖਰਾਬ ਨਾ ਕਰਿਆ ਕਰੋ, ਕਿਉਂਕਿ ਪਸ਼ੂ ਜਿਹੜੇ ਵਪਾਰੀ ਵੀਰ ਨੇ ਵੀ ਅੱਗੋਂ ਪਸ਼ੂ ਆਮ ਜ਼ਿਮੀਂਦਾਰਾਂ ਦੇ ਭੈਣ ਭਰਾਵਾਂ ਦੇ ਘਰੋਂ ਪਸ਼ੂ ਲੈ ਕੇ ਆਉਂਦੇ ਆ, ਅਤੇ ਜਿੰਨੀ ਕੁ ਤਸੱਲੀ ਇਹਨਾਂ ਨੂੰ ਹੈਗੀ ਆ, ਨਰਕ ਪਰਖ ਹੈਗੀ, ਉਨੀ ਤਸੱਲੀ ਕਰਕੇ ਲੈ ਕੇ ਆਉਂਦੇ ਆ। ਤੁਸੀਂ ਵੀ ਆਪਣੀ ਤਸੱਲੀ ਜਿਹੜੀ ਹੈਗੀ ਜ਼ਰੂਰ ਪੂਰੀ ਕਰਕੇ ਲੈ ਕੇ ਜਾਇਆ ਕਰੋ ਪਸ਼ੂ ਨੂੰ। ਅਤੇ ਅੱਛਾ ਬਾਈ ਜੀ, ਕਿੰਨਾ ਕੁ ਮੁੱਲ ਦੱਸਿਆ ਸੀ ਤਾਂ ਇੱਕ ਵਾਰੀ ਫਿਰ ਦੱਸਿਓ ਜੀ।
ਇਹਦਾ ਮੁੱਲ ਛਿਆਹਠ ਹਜ਼ਾਰ ਕੀਤਾ ਸੀ, ਆਪਣਾ ਮੁੱਲ ਆ ਕੋਈ ਪੰਜ ਲਾਓ ਪੰਜਾਹ ਲਾਓ ਜੀ, ਠੀਕ ਆ।
ਹਾਂਜੀ ਹਾਂਜੀ।
ਪਰ ਮੈਂ ਫੇਰ ਵੀ ਕਹਿੰਦਾ ਵੀ ਬਹੁਤ ਲੋਕੀ ਦਿਲ ਵਾਲੇ ਆ ਜਿਹੜੇ ਖਾਤੇ 'ਚ ਪੈਸੇ ਪਾ ਕੇ ਮੰਗਾ ਲੈਂਦੇ ਆ।
ਹੂੰ।
ਆਪਾਂ ਮੰਨ ਕੇ ਮੈਂ ਆ ਦੂਰ ਆ ਕਿਸੇ ਤਰ੍ਹਾਂ ਨਾਲ, ਮੈਂ ਹੀ ਆ, ਮੈਂ ਕਿਸੇ ਤੋਂ ਆਨਲਾਈਨ ਮੱਝ ਨਹੀਂ ਲਈ ਗਾਂ ਲਈ ਜਿੰਨਾ ਚਿਰ ਅੱਖੀਂ ਨਾ ਵੇਖਾਂ।
ਹਾਂਜੀ। ਬਿਲਕੁਲ ਸਹੀ ਗੱਲ ਹੈ।
ਲੋਕੀ ਚੰਗੇ ਵੀ ਬਹੁਤ ਆ ਤੇ ਮਾੜੇ ਵੀ ਬਹੁਤ ਆ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਬਿਲਕੁਲ, ਮਾੜੇ ਬਹੁਤ ਆ।
ਜੇ ਆਪਾਂ ਕਹੀਏ ਸਾਰੇ ਮਾੜੇ, ਮਾੜੇ ਵੀ ਨਹੀਂ ਗੇ, ਚੰਗੇ ਵੀ ਬਹੁਤ ਆ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਮੈਂ ਤਾਂ ਅੱਜ ਤੱਕ ਐਡਾ ਹੋ ਗਿਆ, ਪਤਾ ਨਹੀਂ ਕਿੰਨੇ ਕੁ ਲੈ ਵੇਚਤੀਆਂ ਵਾ, ਪਰ ਮੈਂ ਕਿਸੇ ਦੀ ਸਾਈ ਨਹੀਂ ਅਕਾਊਂਟ 'ਚ ਪਾਈ ਵੇਖੇ ਬਿਨਾਂ, ਕੋਲੇ ਜਾ ਕੇ ਖੜ ਕੇ ਵੇਚਦਾ।
ਹੂੰ ਹੂੰ
ਤੇ ਜਿਹੜੇ ਆਪਣੇ ਯਕੀਨ ਤੇ ਜਾਂਦੇ ਆ ਉਹਨਾਂ ਨੂੰ ਸ਼ਾਬਾਸ਼ ਆ, ਠੀਕ ਆ।
ਹੂੰ। ਬਿਲਕੁਲ
ਤੇ ਵਿੱਚ ਖਰਾਬ ਕਰਨ ਵਾਲੇ, ਇਹ ਨਹੀਂ ਕਹਿੰਦਾ ਵਪਾਰੀ, ਵਪਾਰੀ ਭਰਾ ਵੀ ਬਹੁਤ ਖਰਾਬ ਕਰਨ ਵਾਲੇ ਹੁੰਦੇ ਆ।
ਬਿਲਕੁਲ। ਚਲੋ ਜ਼ਰੂਰ ਵੀਰ ਗੌਰ ਕਰਨਗੇ ਇਹਨਾਂ ਤੋਂ। ਤੇ ਭਾਈ ਮਨਜਿੰਦਰ, ਖੋਲ੍ਹ ਕੇ ਇਹਨੂੰ ਤੋਰ ਕੇ।
ਹਾਂ ਬਾਈ, ਇਹ ਸਾਢੇ ਕੁ ਦਸ, ਸਾਢੇ ਕੁ ਨੌ, ਦਸ ਵਜੇ ਘਰੇ ਆਈਆਂ ਤੇ ਘਰੇ ਆਣ ਕੇ ਚੋਈਆਂ ਮੈਂ, ਠੀਕ ਹੈ।
ਹਾਂਜੀ, ਠੀਕ ਹੈ ਵੀਰੇ, ਠੀਕ ਆ। ਅੱਜ ਦੋਸਤੋ ਸਾਢੇ ਨੌ ਦਸ ਵਜੇ ਅੱਜ ਹੀ ਘਰੇ ਆਈਆਂ, ਬਾਈ ਕਹਿੰਦਾ ਤੇਰਾਂ ਦਸੰਬਰ ਨੂੰ, ਤੇ ਅੱਜ ਤੇਰਾਂ ਦਸੰਬਰ ਨੂੰ ਘਰੇ ਆਈਆਂ ਤੇ ਅੱਜ ਹੀ ਚੁਆਈ ਕੀਤੀ ਆ, ਫਸਟ ਟਾਈਮ ਹੀ ਵੀਰਾਂ ਦਾ ਵੀ ਮੈਂ।
ਦੋਨੇ ਹਾਂ ਥੋੜਾ ਇਹ ਜੋੜਾ ਇਕੱਠਾ ਹੀ ਆਇਆ ਇੱਕੋ ਗੱਡੀ 'ਚ।
ਤੇ ਤਕਰੀਬਨ ਤੁਸੀਂ ਆਓ, ਤਸੱਲੀ ਆਪਣੀ ਜਿਹੜੀ ਜ਼ਰੂਰ ਕਰ ਲਿਓ ਘਰ ਪਹੁੰਚ ਕੇ। ਤੇ ਪੁੱਠੇ ਪਾਠੇ ਦੀ ਬਹੁਤ ਚੌੜੀ ਹੈ ਦੋਸਤੋ। ਅੱਗੇ ਜੇਕਰ ਤੁਸੀਂ ਲੈ ਕੇ ਜਾਂਦੇ ਹੋ ਘਰੇ ਰੱਖਣ ਨੂੰ, ਘਰੇਲੂ ਤੇ ਸਾਂਭ ਸੰਭਾਲ 'ਚ ਰਹੀ ਤੇ ਮੱਝ ਜਿਹੜੀ ਹੈਗੀ ਦੋਸਤੋ ਚੰਗੀ, ਜਿੰਨਾ ਕੁ ਪੁੱਠਾ ਚੌੜਾ ਲੱਗਾ ਹੈਗਾ, ਰਾਜੀ ਹੋ ਗਈ ਤੇ ਬਿਲਕੁਲ ਜਿਹੜੀ ਦੇਖਣ ਦੀ ਹੋਰ ਵੀ ਚੇਂਜ ਹੋ ਜਾਣੀ ਹੈ। ਅੱਗੋਂ ਪਸ਼ੂ ਜਿਹੜਾ ਹੈਗਾ ਦੋਸਤੋ ਹਰ ਇੱਕ ਕਿੱਲੇ ਤੋਂ ਵੱਖੋ ਵੱਖਰੀਆਂ ਜਗ੍ਹਾ ਥਾਵਾਂ ਤੋਂ ਉੱਪਰ ਪਸ਼ੂਆਂ ਪਸ਼ੂ ਜਿਹੜਾ ਆਉਂਦਾ ਰਹਿੰਦਾ ਘਰੇ। ਤੇ ਆਹ ਵੇਖੋ ਥਣ ਹਵਾਨਾ ਵਧੀਆ ਦੋਸਤੋ, ਮੁੱਠੀ ਵਾਲਾ ਥਣ, ਤੇ ਮੂੰਹੋਂ ਛੇ ਦੰਦ ਜਿਹੜੀ ਆਪਾਂ ਪਹਿਲੇ ਨੰਬਰ 'ਤੇ ਤੁਹਾਨੂੰ ਦੋਸਤੋ ਇਹ ਮੱਝ ਦਿਖਾ ਦਿੱਤੀ ਆ, ਮੂੰਹੋਂ ਛੇ ਦੰਦ।
ਬਾਕੀ ਛੇ ਸਲਾਗ ਵਾਲੀ ਕੱਟੀ ਦਾ ਪੂਰੀ ਕਰੀ ਜਿਵੇਂ ਮਰਜ਼ੀ ਲਓ ਜੀ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ ਮਨਜਿੰਦਰ। ਤੇ ਇਸ ਤੋਂ ਬਾਅਦ ਦੂਜੇ ਨੰਬਰ 'ਤੇ ਆਪਣੇ ਕੋਲ ਵੱਡੇ ਕੱਦ ਕਾਠ ਦੇ ਵਿੱਚ ਇੱਕ ਹੋਰ ਝੋਟੀ ਬਾਈ ਖੜੀ ਹੈ।
ਤੇ ਕੀ ਡਿਟੇਲ ਇਹਦੀ?
ਬਾਈ ਝੋਟੀ ਪਹਿਲਾ ਸੂਆ ਜੀ ਇਹ।
ਅੱਛਾ,
ਠੀਕ ਆ, ਜੇ ਕਹਿਣ ਦਾ ਹਰਿਆਣੇ ਵਾਲੀ ਕਹਿ ਦਈਏ ਪਰ ਨਹੀਂ, ਲੋਕਲ ਲਈ ਆ, ਪਿਓਰ ਮਲਵੈਣ ਜਿਹਨੂੰ ਕਹਿੰਦੇ ਜੀ।
ਹਾਂ ਬਿਲਕੁਲ।
ਮਾਲਵੇ ਦੀ ਝੋਟੀ ਆ, ਦੰਦਾਂ ਦੇ ਵਿੱਚ ਹੀ ਆ, ਪਹਿਲਾ ਸੂਆ। ਮੈਂ ਦੰਦ ਨਹੀਂ ਇਹਨੇ ਪਟਾਏ ਵਿਖਾਏ ਨਹੀਂ ਜੀ।
ਤੇ ਇਹ ਸੂਈ ਹੋਈ ਹੈ ਨਾ, ਮਗਰ ਕੱਟਾ ਦੋਸਤੋ, ਪਹਿਲਾ ਸੂਆ ਸੂਈ।
ਸੂਈ ਵੀ ਆ ਮਗਰ ਆ ਕੱਟਾ ਜੀ। ਹਾਂਜੀ,
ਤੇ ਬਾਈ ਮਨਜਿੰਦਰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਨੇ ਚੌਦਾਂ ਪੰਦਰਾਂ ਦਿਨ ਜੀ।
ਚੌਦਾਂ ਪੰਦਰਾਂ ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ, ਦੋ ਹਫ਼ਤੇ ਦਾ ਸਮਾਂ ਹੋ ਗਿਆ ਤੁਸੀਂ ਮੰਨ ਕੇ ਵੇਖੋ। ਤੇ ਥਣ ਥੁਣ ਵੇਖੋ ਬਹੁਤ ਵਧੀਆ ਹੈਗਾ, ਚੰਗਾ ਥਣ ਹੈਗਾ, ਹਵਾਨਾ ਵੀ ਜਿਹੜਾ ਦੋਸਤੋ ਬਿਲਕੁਲ ਲੇਵਟੀ ਬਿਲਕੁਲ ਤੁਹਾਡੇ ਸਾਹਮਣੇ ਆ।
ਥੋੜੀ ਬੰਦ ਲੇਵੇ ਦੀ ਹੈ, ਧਾਰ ਧੁਰ ਬਹੁਤ ਪੋਲੀ, ਗੰਨੇ ਵਰਗੀ ਹੈ ਜੀ।
ਹਾਂ, ਟਾਈਟ ਲੇਵੇ ਦੀ ਹੈ। ਤੇ ਭਾਈ ਦੁੱਧ ਹੁਣ ਕਿੰਨਾ ਮੌਕੇ ਤੇ?
ਦੁੱਧ ਬਈ ਮਾਲਕਾਂ ਨੇ ਦਸ ਕਿਲੋ ਦੱਸਿਆ ਜੀ।
ਅੱਛਾ ਜੀ,
ਅੱਜ ਆਣ ਕੇ ਮੈਂ ਦੋ ਸਾਲ ਬੱਚੇ ਨੂੰ ਜਗਾ ਕੇ ਤਿੰਨ ਕਿਲੋ ਚੋਇਆ ਮਗਰਲੇ ਕਾ ਮਗਰਲੇ ਥਾਂ ਗਾੜ ਦੋਨੇ ਬੱਚੇ ਨੂੰ ਜਗਾ ਦੇ।
ਹਾਂਜੀ, ਬੱਚੇ ਨੂੰ ਚੰਗਾਤੀ ਸੀਗੀ, ਬੱਚਾ ਵੀ ਬਹੁਤ ਵਧੀਆ ਹੈਗਾ।
ਹਾਂ ਠੀਕ ਆ, ਬਾਕੀ ਸ਼ਾਮ ਵਾਲਾ ਦੁੱਧ ਮੈਂ ਸ਼ਾਮ ਨੂੰ ਤੁਹਾਨੂੰ ਦੱਸ ਦੂੰਗਾ ਕਿ ਕਿੰਨਾ ਕੱਢਦੀ ਆ।
ਠੀਕ ਹੈ ਜੀ।
ਹਾਂਜੀ,
ਆ ਪਸ਼ੂ ਜਿਹੜੇ ਦੋਸਤੋ ਨਵੇਂ ਆਏ ਆ, ਕੋਈ ਨੌ ਦਸ ਕੁ ਵਜੇ ਅੱਜ ਹੀ ਤੇਰਾਂ ਦਸੰਬਰ ਨੂੰ, ਮੈਂ ਇੱਕ ਵਾਰੀ ਰਿਪੀਟ ਕਰ ਦਿੰਦਾ ਵੀ ਆਏ ਆ ਪਸ਼ੂ। ਆ ਮੇਲ ਕਾਫ ਆ, ਕੱਟਾ ਹੈ ਮਗਰ, ਤੇ ਦੋ ਹਫ਼ਤੇ ਦਾ ਸਮਾਂ ਹੋ ਗਿਆ ਇਸ ਝੋਟੀ ਨੂੰ ਸੂਈ ਨੂੰ, ਤੇ ਸੂਆ ਪਹਿਲਾ ਸੂਈ ਆ। ਠੀਕ ਹੈ ਜੀ। ਵੱਡੇ ਕੱਦ ਕਾਠ ਦੇ ਵਿੱਚ ਆ ਬਾਈ ਮਨਜਿੰਦਰ, ਇਹਨੂੰ ਖੋਲ੍ਹ ਕੇ ਤੋੜ ਕੇ ਦਿਖਾਈਏ ਜੀ।
ਇਹ ਝੋਟੀ ਵੀ ਮੇਰੇ ਬਰਾਬਰ ਆਉਂਦੀ ਹਾਈਟ ਤੇ ਕ- ਬੱਚੇ ਦੀ ਵੀ ਹਾਈਟ ਫੁੱਲ, ਚੰਗੇ ਸੀਮਨ ਦਾ ਬੱਚਾ ਵਾ।
ਹਾਂ ਠੀਕ ਹੈ ਜੀ, ਠੀਕ ਹੈ। ਹਾਂ,
ਬਾਕੀ ਸਟੈਂਗ ਸਾਈਜ਼ ਝੋਟੀ ਦਾ ਮੂੰਹ ਮੱਥਾ ਹਾਂ, ਬਹੁਤ ਜ਼ਿਆਦਾ ਝੋਟੀ।
ਬਹੁਤ ਖੂਬਸੂਰਤ ਆ। ਹਾਂ, ਚੰਗੀ ਸ਼ੌਕੀਨੀ ਆ ਦੋਸਤੋ ਝੋਟੀ, ਬਿਲਕੁਲ
ਇਹਨੂੰ ਪਿਓਰ ਮਲਵੈਣ ਜਿਹਨੂੰ ਕਹਿੰਦੇ ਮਲਵੈਣ ਆ ਜੀ।
ਬਿਲਕੁਲ। ਵੱਡਾ ਕੱਦ ਕਾਠ ਆ ਕਿਸਾਨ ਵੀਰੋ, ਤੇ ਪੁੱਠੇ ਪੱਠੇ ਦੀ ਚੌੜਾਈ ਜੇ ਤੁਹਾਨੂੰ ਆਪ ਨੋਰਮਲ ਦਿਸ ਪੈਣੀ ਆ। ਤੇ ਵੱਡੀ ਜਿਹੜੀ ਵਜਨ ਦੇ ਵਿੱਚ ਐਕਸਟਰਾ ਆਰਡੀਨਰੀ ਵਧੀਆ ਚੰਗਾ ਕੱਦ ਕਾਠ ਹੈਗਾ, ਬੇਲ ਬੱਟਾ ਵੀ ਪੂਰਾ ਝੋਟੀ ਦਾ। ਆਹ ਵੇਖੋ। ਸੋ ਦੋਸਤੋ ਇਹੋ ਜਿਹੀ ਚੀਜ਼ ਵੇਖਣੀ ਹੋਵੇ ਤਾਂ, ਕੋਈ ਰਿਜ਼ਲਟ ਕੱਢਣਾ ਹੋਵੇ ਤਾਂ ਘਰੇ ਜਿਹੜੀ ਪਹੁੰਚ ਕਰਨੀ ਜ਼ਰੂਰ ਬਣਦੀ ਆ, ਤੇ ਘਰੇ ਵਿਜ਼ਿਟ ਕਰਕੇ ਪਹੁੰਚ ਕਰਕੇ ਜਿਹੜੀ ਤਸੱਲੀ ਜ਼ਰੂਰ ਕਰਿਓ, ਫਿਰ ਪਤਾ ਲੱਗੂ ਦੋਸਤੋ। ਪਸ਼ੂ ਜਿਹੜਾ ਕਈ ਵਾਰ ਵੀਡੀਓ ਦੇ ਵਿੱਚ ਜਿਹੜਾ ਦੋਸਤੋ ਪਸ਼ੂ ਹੋਰ ਦਿਸਦਾ, ਪਰ ਜਦੋਂ ਆਪਾਂ ਇਹੋ ਜਿਹਾ ਪਸ਼ੂ ਬਿਲਕੁਲ ਕੋਲੋਂ ਖੜ੍ਹ ਕੇ ਦੇਖਦੇ ਹਾਂ ਤੇ ਦਿੱਖ ਜਿਹੜੀ ਆ ਦੋਸਤੋ ਪਸ਼ੂ ਦੀ ਆ ਉਹ ਦੁੱਗਣੀ ਹੁੰਦੀ ਆ, ਨਾ ਕੋਈ ਮਾਈਨਸ ਦੇ ਵਿੱਚ। ਠੀਕ ਆ ਬਾਈ ਮਨਜਿੰਦਰ, ਇੱਕ ਮੁੱਲ ਇਹਦਾ ਹੁੰਦਾ ਵੀ ਕੀ ਡਿਮਾਂਡ ਇਹਦੀ ਵੀ ਕੀ ਕੀਤੀ ਹੈ?
ਬਾਈ ਇਹਦਾ ਮੁੱਲ ਬਿਆਸੀ ਹਜ਼ਾਰ, ਕੋਈ ਪੰਜ ਲਾ ਦੋ ਪੰਜਾਹ ਲਾ ਦੋ।
ਹਾਂਜੀ
ਬਾਕੀ ਝੋਟੀ ਐ ਕਿ ਚਲੋ ਠੀਕ ਆ, ਅਗਲੇ ਸੂਏ ਦਾ ਇਹਦੀਆਂ ਗੱਲਾਂ ਗਾਹ ਦੀਆਂ ਜੀ।
ਹਾਂਜੀ, ਹੂੰ
ਅਗਲੇ ਸੂਏ ਦਾ ਕੋਈ ਪਤਾ ਨਹੀਂ, ਕਿਸੇ ਨੇ ਹੱਥ ਨਹੀਂ ਧਰਾਉਣ ਦੇਣਾ ਦੇ। ਜਿਹੜੇ ਹਿਸਾਬ ਨਾਲ ਝੋਟੀ ਦਾ ਕੱਦ, ਵਜਨ, ਵੇਲ, ਲੈਂਥ, ਸਿੰਗ ਸਾਜ, ਸੁਨੱਖੀ ਆ, ਠੀਕ ਆ।
ਬਿਲਕੁਲ। ਹੂੰ, ਕੱਦ ਬੜਾ ਉੱਚਾ ਬਾਈ ਹੈ ਨਾ। ਹਾਂ,
ਤੇ ਬਾਕੀ ਪੂਛ ਪਾਛ ਵੀ ਕਿਸੇ ਚੀਜ਼ ਤੋਂ ਕਮੀ ਨਹੀਂ ਗੀ।
ਹੂੰ
ਧਾਰ ਵੀ ਜਾਂ ਪੋਲੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹੂੰ, ਹਾਂ
ਪੰਜਾਂ ਸਾਲਾਂ ਦਾ ਬੱਚਾ ਭਲਾ ਥੱਲੇ ਪਾ ਲਓ, ਠੀਕ ਹੈ। ਹਾਂ, ਬਹੁਤ ਜ਼ਿਆਦਾ ਪੋਲੀ ਜਿਹਨੂੰ ਕਹਿੰਦੇ ਪੋਲੀ, ਬਹੁਤ ਜ਼ਿਆਦਾ ਪੋਲੀ ਆ। ਜੀ ਜੇ ਚਵਾਈ ਦੇ ਤਿੰਨਾਂ ਪਸ਼ੂਆਂ ਦੀ ਇੱਕ ਨੰਬਰ ਆ ਜੀ।
ਹੂੰ,
ਭੂਰ ਹੋਊਗੀ ਪਸ਼ੂ ਮੇਰੇ ਕਿੱਲੇ ਤੇ ਬੰਨ ਦਿਓ, ਧਾਰ ਟੈਟ ਹੋਊ ਮੇਰੇ ਕਿੱਲੇ ਤੇ ਬੰਨ ਦਿਓ ਪਸ਼ੂ, ਇੰਨੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ, ਠੀਕ ਠੀਕ ਆ, ਠੀਕ ਆ ਦੋਸਤੋ, ਕਰ ਲਿਓ ਜ਼ਰੂਰ ਵੀਰ ਦੀਆਂ ਗੱਲਾਂ ਨੋਟ, ਖਰੀਆਂ ਗੱਲਾਂ ਨੇ ਤਕਰੀਬਨ, ਜੋ ਹੈਗਾ ਥੱਲੇ ਉਹਨਾਂ ਕੁ ਦੱਸੂਗਾ, ਤੇ ਉਹਨਾਂ ਕੁ ਤੁਸੀਂ ਪ੍ਰੂਫ ਕਰਨ ਦੇ ਲਈ ਬਿਲਕੁਲ ਤਸੱਲੀ ਜ਼ਰੂਰ ਘਰੇ ਕਰਨ ਆਇਓ।
ਕਿਉਂਕਿ ਜੋ ਵੀਰ ਦੱਸੂਗਾ ਉਹਦੇ ਰਿਲੇਟਡ, ਉਹਦੇ ਸੰਬੰਧ ਦੇ ਵਿੱਚ ਉਹਨਾਂ ਤੁਹਾਨੂੰ ਜਿਹੜਾ ਥੱਲਿਓਂ ਭਾਂਡੇ ਵਿੱਚ ਵੀ ਮਿਲੂਗਾ ਦੁੱਧ। ਠੀਕ ਆ ਜੀ। ਇਸ ਤੋਂ ਬਾਅਦ ਇੱਕ ਹੋਰ ਤੀਜੇ ਨੰਬਰ 'ਤੇ ਜਿਹੜੀ ਦੋਸਤੋ ਮੱਝ ਹੈਗੀ ਆ, ਇਹ ਵੀ ਆਪਾਂ ਵੀਰ ਤੋਂ ਪੁੱਛ ਰਹੇ ਨੇ ਕੀ ਇਸ ਦੀ ਡਿਟੇਲ ਆ। ਤੇ ਮੀਡੀਅਮ ਹਾਈਟ ਆ ਦੋਸਤੋ, ਸਮੱਧਰ ਜਿਹਾ ਕੱਦ ਆ ਮੱਝ ਦਾ, ਤੇ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਣੀ ਆ। ਤੇ ਬਾਈ ਮਨਜਿੰਦਰ, ਇਹਦੀ ਕੀ ਡਿਟੇਲ ਆ ਇਸ ਮੱਝ ਦੀ?
ਬਾਈ ਮਾਲਕਾਂ ਨੇ ਦੂਜਾ ਦੱਸਿਆ, ਆਪਾਂ ਭਲਾ ਤੀਜਾ ਲਾ ਲਈਏ ਤੇ ਭਲਾ ਚੌਥਾ ਲਾ ਲਈਏ ਜੀ।
ਹੂੰ
ਠੀਕ ਆ, ਇਹ ਆਪਣੀ ਸਮਝ ਤੇ ਆਪਦੇ ਦਿਮਾਗ 'ਚ ਲਾਉਣੀ ਆ। ਜੇ ਮੈਂ ਕਿਸੇ ਨਾਲ ਬਹਿਸਬਾਜ਼ੀ ਕਰੂੰਗਾ, ਮੈਂ ਕੋਈ ਪਹਿਲਾ ਸੂਆ ਤੇ ਅਗਲਾ ਕਿਹਦਾ ਕੀ ਬੋਲੂਗਾ।
ਹੂੰ ਬਾਈ ਮਨਜਿੰਦਰ, ਇੱਥੇ ਇੱਕ ਗੱਲ ਮੈਂ ਟੋਕਦਾ, ਇੱਥੇ ਨਾ ਵੀਰ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਨੇ, ਵਪਾਰੀ ਵੀਰ ਵੀ ਜੁੜੇ ਨੇ, ਕੁਝ ਬੰਦੇ ਖਿਡਾਰੀ ਵੀ ਆ ਜਿਹੜੇ ਮੇਲੇ ਪਾਰਟੀਸਪੇਟ ਵੀ ਕਰਦੇ ਆ, ਹਰ ਇੱਕ ਬੰਦੇ ਨੇ ਚੀਜ਼ ਵੇਖਣੀ ਆ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਕਿੰਨਵੇਂ ਸੂਏ ਚੀਜ਼ ਆ, ਹਨਾ।
ਹਾਂਜੀ ਹਾਂਜੀ ਹਾਂ, ਕਿੰਨਵੇਂ ਸੂਏ ਆ। ਬਾਕੀ ਇਹ ਵਪਾਰੀ ਬੰਦਾ ਤਾਂ ਕੋਈ ਵੀ ਉਹਦੇ ਕੋਲ ਪਹਿਲੇ ਦੂਜੇ ਤੀਜੇ ਹੀ ਆਉਂਦੀ ਹੈ, ਚੌਥੇ ਸੂਏ ਵਿਰਲੀ ਆਉਂਦੀ, ਪੰਜਵੇਂ ਤਾਂ ਹੁੰਦੀ ਕੋਈ ਨਹੀਂ ਗੀ, ਵੇਖੀ ਨਹੀਂ ਗੀ ਪੰਜਵੇਂ ਸੂਏ ਤੇ।
ਪੰਜਵੇਂ ਛੇਵੇਂ ਤਾਂ ਆਪਾਂ ਕਦੀ ਮੱਝ ਵੇਖੀ ਨਹੀਂ ਗੀ। ਹਾਂ ਹਾਂ
ਪਰ ਹੁੰਦੀਆਂ ਮੱਝਾਂ ਹੋ ਸਕਦਾ ਪੰਜਵੇਂ ਵੀ ਹੋਵੇ ਤੇ ਸੱਤਵੇਂ ਵੀ ਹੋਵੇ।
ਜੀ, ਬਿਲਕੁਲ ਬਿਲਕੁਲ
ਠੀਕ ਹੈ, ਪਿੱਛੇ ਜੇ ਮੈਂ ਗਾਂ ਵੇਚੀ, ਮੈਂ ਦੂਜਾ ਸੂਆ ਵੀ ਕਹਿ ਸਕਦਾ, ਦੂਜੇ ਸੂਏ ਵੀ ਚੱਲਦੀ ਸੀ, ਤੀਜਾ ਸੂਆ ਕਹਿੰਦਾ ਤੀਜੇ ਸੂਏ ਵੀ ਚੱਲਦੀ ਸੀ, ਪਰ ਨੌਵੇਂ ਸੂਏ ਗਾਂ ਸੀ ਉਹ, ਮੇਰੀ ਘਰ ਦੀ ਗਾਂ ਸੀਗੀ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਠੀਕ ਆ, ਤੇ ਬਹਿੜਾ ਦੀ ਪਈ ਸੀਗੀ।
ਇਹ ਤਾਂ ਇੱਕ ਵਪਾਰ ਦੇ ਵਿੱਚ ਵਪਾਰੀਆਂ ਨੇ ਖੇਡ ਬਣਾਤੀ ਆ ਵੀ ਦੂਜਾ ਤੀਜਾ ਹੀ ਆਪਾਂ ਦੱਸਣਾ ਪਸ਼ੂ।
ਹਾਂ, ਵਪਾਰੀ, ਹਾਂ ਵਪਾਰੀ ਭਰਾ ਕੋਲ ਚਲੋ ਹੁੰਦਾ ਜਿੱਦਾਂ ਵੀ ਲਾ ਲਓ, ਜਿੱਦਾਂ ਮਾਲਕ, ਜੇ ਆਪਾਂ ਜੇ ਆਪਾਂ ਮਾਲਕ ਚੱਲ ਗਏ ਨਾ, ਜੇ ਆਪਾਂ ਤਾਂ ਚੱਲ ਦੁੱਧ ਚੋਲਿਆ ਦੱਸਤਾ ਵੀ ਕਿਲੋ ਖੰਡ ਦਾ ਅੱਧਾ ਕਿਲੋ ਦਾ ਮਾੜਾ ਮੋਟਾ ਫਰਕ ਨਿਕਲ ਜੂਗਾ, ਤੇ ਜਿਹੜੇ ਪੁੱਟ ਜਿਨ੍ਹਾਂ ਦੇ ਘਰੋਂ ਲੈਨੇ ਆ ਉਹ ਦਸ ਲੀਟਰ ਇਹਨੂੰ ਵੀ ਸੋਲਾਂ ਲੀਟਰ ਬਣਾ ਦਿੰਦੇ ਆ।
ਹਾਂ ਹਾਂ ਬਿਲਕੁਲ ਬਿਲਕੁਲ। ਹੂੰ
ਹੁਣ ਇਹਨੂੰ ਕਹਿਣਗੇ ਚੌਦਾਂ ਲੀਟਰ ਚੋਇਆ ਪਿਛਲੇ ਸੂਏ, ਤੇ ਮੇਰੇ ਹਿਸਾਬ ਨਾਲ ਦੋਵਾਂ ਦੰਦਾਂ ਨੂੰ ਚੌਦਾਂ ਕੱਢੂਗੀ ਇਹ।
ਬਿਲਕੁਲ। ਹੂੰ ਹੂੰ, ਸਹੀ ਗੱਲ ਹੈ। ਸੋ ਦੋਸਤੋ, ਨਰਕ ਪਰਖ ਜਿਹੜੀ ਆ ਇਹ ਬਹੁਤ ਤੁਸੀਂ ਆਪੋ ਆਪਣੀਆਂ ਜਿਹੜੀਆਂ ਤੁਹਾਡੀਆਂ ਅੱਖਾਂ ਨੇ ਸਕੈਨ ਤੁਸੀਂ ਕਰ ਲੈਣੀ ਆ ਚੀਜ਼, ਵੀ ਪਤਾ ਹਰ ਇੱਕ ਨੂੰ ਲੱਗ ਜਾਂਦਾ ਵੀ ਕੋਈ ਕਿੰਨਵੇਂ ਸੂਬੇ ਵੀਰ ਦੱਸ ਰਿਹਾ ਤੇ ਕਿੰਨਵੇਂ ਸੂਬੇ ਆ। ਪਰ ਵੀਰ ਨੇ ਕਹਿਤਾ ਵੀ ਅਗਲੇ ਨੇ ਦੂਜੇ ਕਿਹਾ, ਆਪਾਂ ਨੂੰ ਤੀਜੇ ਕਿਹਾ, ਪਰ ਤੁਸੀਂ ਚੌਥੇ ਮੰਨ ਲਓ, ਪੰਜਵੇਂ ਮੰਨ ਲਓ, ਤੁਹਾਡੀ ਆਪੋ ਆਪਣੀ ਸਮਝਣ ਦੀ, ਮੰਨਣ ਦੀ ਤੁਹਾਡੀ ਆਪੋ ਆਪਣੀ ਸ਼ਕਤੀ ਆ, ਜਿੰਨੀ ਮਰਜ਼ੀ ਮੰਨ ਲਓ। ਤੇ ਆਹ ਮੂੰਹ ਮੱਥਾ ਹੈਗਾ ਜੀ, ਸਿੰਗਾਂ ਦੀ ਬਣਤਰ ਬਿਲਕੁਲ ਸਮੱਧਰ ਕਰਦਾ, ਮੀਡੀਅਮ ਹਾਈਟ ਆ ਦੋਸਤੋ, ਮੈਂ ਪਹਿਲਾਂ ਜ਼ਿਕਰ ਕਰ ਦਿੱਤੀ। ਤੇ ਆਹ ਕੱਟੀ ਆ ਮਗਰ ਵੇਖੋ, ਆਹ ਵੇਖੋ, ਅਜੇ ਦੋ ਦੰਦ ਹੈ ਦੋਸਤੋ, ਤਕਰੀਬਨ ਇੱਕ ਹਫ਼ਤੇ ਦੇ ਅੰਦਰ ਹੀ ਨਾ ਜੀ,
ਮਗਰ ਕੱਟੀ ਹੈ ਜੀ, ਦੰਦ ਨਹੀਂ ਹੈ ਜੀ। ਹਫਤਾ ਨਹੀਂ ਹੋਇਆ ਜੀ, ਪੰਜ ਪੰਜਵਾਂ ਦਿਨ ਅੱਜ ਚੌਥਾ ਪੰਜਵਾਂ ਦਿਨ ਕਾੜਾ ਇਹਨੂੰ ਦੇਦਾ ਜੀ।
ਹਫ਼ਤਾ ਵੀ ਨਹੀਂ ਹੋਇਆ।
ਠੀਕ, ਹਾਂ
ਠੀਕ ਆ ਠੀਕ ਆ। ਇੱਕ ਹਫ਼ਤੇ ਦੇ ਜਿਹੜਾ ਅੰਦਰ ਦੋਸਤੋ ਸਮਾਂ ਕੋਈ ਚਾਰ ਪੰਜ ਕੁ ਪੰਜ ਕੁ ਦਿਨ, ਪੰਜ ਜਾਂ ਛੇ ਦਿਨ ਮੰਨ ਲਓ। ਤੇ ਹੁਣ ਵੀਰ ਦੁੱਧ ਦਿੰਦਾ ਬੌਲੇ ਦੇ ਬਾਹਰ ਆ ਕੇ ਕਿੰਨਾ ਕੁ ਦੁੱਧ ਹੈਗਾ?
ਬਾਈ, ਪੰਜ ਵੀ ਹੋ ਸਕਦਾ, ਛੇ ਵੀ ਹੋ ਸਕਦਾ, ਇਦੋਂ ਘਟਣਾ ਨਹੀਂ ਤੇ ਵਧਣਾ ਦਾ ਅਗਲੀ ਖੁਰਾਕ ਨਾਲ।
ਹਾਂ, ਦੋਨੋਂ ਡੰਗ ਦਾ।
ਹੁਣ ਲੇਟੀ ਲੂਟੀ ਪਊਗੀ ਤਾਂ ਦੱਬਾ ਪਾਊਗਾ, ਇਹਨੇ ਕਹੂਗੀ ਮੇਰੇ ਘਰੇ ਘਰ ਦਾ ਵਾਲਾ ਕਰਦੇ ਸੀ, ਮੇਰੇ ਘਰੇ ਇੱਕ ਦਿਨ ਪੱਠੇ ਨਹੀਂ ਖਾਦੇ ਅੱਗੇ।
ਹਾਂਜੀ, ਅੱਛਾ ਜੀ,
ਹਾਂਜੀ, ਧਾਰ ਬਾਹਲੀ ਜ਼ਿਆਦਾ ਪੋਲੀ ਆ, ਸੌ ਦੇ ਵਿੱਚ ਸੌ ਪਰਸੈਂਟ
ਠੀਕ ਹੈ ਜੀ।
ਧਾਰ ਵਾਲਾ ਦਾ ਕੋਈ ਦੇਖਾ ਹੀ ਨਹੀਂ।
ਆਹ ਵੇਖੋ ਦੋਸਤੋ, ਬਿਲਕੁਲ ਉਲਟ ਬਹਿਣੀ ਵਾਲੇ ਪਾਸੇ ਤੋਂ ਮੈਂ ਤੁਹਾਨੂੰ ਦਿਖਾ ਰਿਹਾ। ਤੇ ਚਾਰੇ ਥਾਣਾ ਬਿਲਕੁਲ ਪੱਧਰ ਜਿਹੜਾ ਥਣ ਦੇ ਵਾ, ਕੋਈ ਬਾਈ ਵਾਲਾ ਕੰਮ ਨਹੀਂ ਹੈਗਾ ਗਾ। ਤੇ ਆਹ ਵੇਖੋ ਬੈਕ ਸਾਈਡ ਤੋਂ, ਤੇ ਬਿਲਕੁਲ ਜਿੰਨੇ ਜੈਨੂਨ ਜੀ ਦੋਸਤੋ, ਬਿਲਕੁਲ ਛੋਟੇ ਮੁੱਲ ਭਾਅ ਦੇ ਹੋਵੇਗਾ ਪਸ਼ੂ। ਆਪਾਂ ਮੁੱਲ ਜਿਹੜਾ ਵੀਰ ਤੋਂ ਜਾਣ ਲੈਂਦੇ ਹਾਂ। ਤੇ ਬਾਈ ਮਨਜਿੰਦਰ ਨੇ ਤਾਂ ਮੁੱਲ ਕਿੰਨਾ ਕੀਤਾ ਹੈ?
ਬਾਈ ਬਹੁਤ ਭਰਾਵਾਂ ਦਾ ਵੀ ਜਾਇਜ਼ ਮੁੱਲ ਦੀ, ਇਹਦਾ ਮੁੱਲ ਚੁਰੰਜਾ ਹਜ਼ਾਰ ਆ।
ਹਾਂਜੀ, ਠੀਕ ਆ,
ਦੁੱਧ ਇਹਨੇ ਨੌ ਦਸ ਕਿਲੋ ਹੀ ਦੇਣਾ ਜੀ, ਜੇ ਆਪਾਂ ਕਹਿ ਦਈਏ ਜ਼ਿਆਦਾ ਧੱਕਾ ਵਾ।
ਬਿਲਕੁਲ। ਹੂੰ
ਨੌ ਦਸ ਕਿਲੋ ਦੀ ਚੱਲੂਗੀ, ਕੜ ਕੁੜ ਚੱਲੂਗਾ, ਮੱਝ ਦਾ ਲੇਟੀ ਲੂਟੀ ਪਊਗੀ, ਨੌ ਦਸ ਕਿਲੋ ਆਰਾਮ ਨਾਲ ਪਿਆਊਗੀ, ਵਧੀਆ ਪਿਆਊਗੀ, ਦਿੱਤੀ ਜਾਊ।
ਨੌ ਦਸ ਕਿਲੋ ਹਾਂ ਦਿੱਤੀ ਜਾਊਗੀ। ਹਾਂ, ਆਹ ਵੇਖੋ ਦੋਸਤੋ, ਇੱਕ ਵਾਰੀ ਮੈਂ ਫੇਰ ਤੁਹਾਨੂੰ ਦਿਖਾ ਦਿੰਦਾ। ਤੇ ਚੁਰੰਜਾ ਹਜ਼ਾਰ ਦੱਸਤਾ ਨਾ ਜੀ, ਚੁਰੰਜਾ ਹਜ਼ਾਰ ਵੀਰ ਨੇ ਮੁੱਲ ਕਰਤਾ। ਮਾਨਤਾਨ ਜਿਹੜਾ ਦੋਸਤੋ ਤੁਸੀਂ ਕਰਾਉਣਾ ਉਹ ਤੁਸੀਂ ਫੋਨ 'ਤੇ ਸੰਪਰਕ ਕਰ ਲਿਓ। ਆਪਦੇ ਹਿਸਾਬ ਨਾਲ ਕਿਸੇ ਪਸ਼ੂ ਦਾ ਵੀ ਤੁਸੀਂ ਮੁੱਲ ਲਗਾ ਸਕਦੇ ਹੋ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ ਹੁੰਦੀ ਗੀ। ਤੇ ਪਸ਼ੂ ਪਰ ਜਿਹੜੇ ਵੀਰ ਨੇ ਖਰੀਦਣਾ ਹੁੰਦਾ ਖਾਸ ਤੌਰ 'ਤੇ ਉਹ ਮੁੱਲ ਜ਼ਰੂਰ ਲਗਾਇਆ ਕਰੋ। ਤੇ ਆਹ ਵੇਖੋ ਜੀ, ਤਿੰਨ ਪਸ਼ੂ ਸੀ ਵੀਰ ਦੇ ਕੋਲ ਅੱਜ, ਤਿੰਨੇ ਆਪਾਂ ਐਨੀਮਲ ਦਿਖਾਏ ਨੇ। ਵੱਡੀ ਝੋਟੀ ਆ ਦੋਸਤੋ, ਤਕਰੀਬਨ ਇਹਨੂੰ ਵੀ ਜਿਹੜੇ ਵੀਰ ਨੇ ਸ਼ੌਂਕੀਆ ਤੌਰ 'ਤੇ ਹੱਥ ਪਾਉਣਾ ਉਹ ਜ਼ਰੂਰ ਪਾ ਸਕਦੇ ਜੇ। ਬਿਆਸੀ ਹਜ਼ਾਰ ਮੁੱਲ ਕੀਤਾ ਸੀ ਬਾਈ ਦਾ, ਬਿਆਸੀ ਹਜ਼ਾਰ ਮੁੱਲ ਸੀ ਦੋਸਤੋ।
ਹਾਂਜੀ, ਇਹਦਾ ਬਿਆਸੀ ਹੈ ਜੀ।
ਤੇ ਵੱਡੇ ਕੱਦ ਕਾਠ ਦੇ ਵਿੱਚ ਆ। ਜੇਕਰ ਮੈਂ ਜੱਜਮੈਂਟ ਆਪਾਂ ਕਰੀਏ ਤੇ ਘੱਟੋ ਘੱਟ ਵੀ ਬਾਈ ਕਿੰਨੇ ਕੁ ਪੰਜ ਫੁੱਟ ਕੋਈ ਸੱਤ।
ਬਾਈ ਮੇਰੀ ਪੰਜ ਪੰਜ ਹਾਈਟ ਜੀ, ਤੇ ਆਪ ਜੱਜਮੈਂਟ ਕਰ ਲਓ ਤੁਸੀਂ, ਮੇਰੇ ਬਰਾਬਰ ਹੀ ਜਾਂਦੀ ਹੈ, ਪੰਜ ਪੂਰੀ ਹੋਊਗੀ।
ਹਾਂਜੀ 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 ਪੰਜ ਫੁੱਟ ਪੰਜ ਇੰਚ ਵੀਰ ਦੀ ਹਾਈਟ ਆ। ਤੇ ਬਿਲਕੁਲ ਆ ਵੇਖੋ ਮੋਢੇ ਤੋਂ ਉੱਪਰ ਜਿਹੜੀ ਆ ਧੌਣ ਤੋਂ ਵੀ ਬਿਲਕੁਲ ਠੋਡੀ ਨਾਲ ਟੱਚ ਹੁੰਦੀ ਆ ਵੀਰ ਦੇ, ਐਡਾ ਕੁ ਪੁੱਠਾ ਪੱਠਾ।
ਬਾਈ ਜੀ ਕੋਈ ਜਿਵੇਂ ਕਹਿੰਦੇ ਨਾ ਹੱਥ ਧਰਾਉਣ ਵਾਲੀ ਚੀਜ਼ ਆ ਵੀ ਕੋਈ ਆ ਕੇ ਕਮੀ ਕੱਢ ਦੇ ਝੋਟੀ 'ਚ, ਕੋਈ ਵੀ ਕਮੀ ਕੱਢ ਦੇਵੇ।
ਬਿਲਕੁਲ। ਹੂੰ ਨਹੀਂ ਚੰਗੀ ਹੈ ਝੋਟੀ ਬਾਈ, ਓਵਰਆਲ ਝੋਟੀ ਬਹੁਤ ਖੂਬਸੂਰਤ।
ਹਾਂ, ਤੇ ਜਿਹਨੇ ਤਾਂ ਘਰੇ ਸਾਂਭਣੀ, ਇਹਦਾ ਅਗਲੇ ਸੂਏ ਦਾ ਵੀ ਕਿਆ ਬਾਤਾਂ ਹੀ ਦੁੱਗਣੇ ਤੇ ਤਿੱਗਣੇ ਕਰੂਗੀ।
ਹੂੰ
ਇਹੋ ਜਿਹੀ ਝੋਟੀ ਢਾਈਆਂ ਤਿੰਨਾਂ ਮਹੀਨੇ ਦੀ ਗੱਭਣ ਚੈੱਕ ਕਰਵਾ ਕੇ ਪੈਂਹਠ ਹਜ਼ਾਰ ਦੀ ਹੈ ਜੀ।
ਹੂੰ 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 ਬਿਲਕੁਲ।
ਠੀਕ ਹੈ, ਜਿੱਦਣ ਢਾਈਆਂ ਮਹੀਨੇ ਦੀ ਚੈੱਕ ਪਾਸ ਹੋ ਗਈ ਨਾ, ਤੇ ਭਲਾ ਦੁੱਧ ਕਿਲੋ ਕਿਲੋ ਹੀ ਦੇ ਦੇਵੇ, ਤੇ ਪੈਂਹਠ ਹਜ਼ਾਰ ਰੁਪਏ ਦੀ ਆ, ਕਿਉਂਕਿ ਅਗਲਾ ਸਾਂਭਣ ਵਾਲੇ ਬਹੁਤ ਲੈ ਜਾਂਦੇ ਆ।
ਹਾਂਜੀ। ਹੂੰ ਬਿਲ ਬਿਲਕੁਲ ਬਿਲਕੁਲ ਜੀ। ਆ ਲਓ ਆਇਆ।
ਹੁਣ ਕੱਟੀ ਇੱਕ ਕੱਟੀ ਹੁੰਦੀ ਆ, ਉਹ ਸੱਜਰ ਪੰਜਾਹ ਦੀ ਵਿਕਣੀ ਆ ਜੀ।
ਹਾਂਜੀ।
ਠੀਕ ਆ, ਇਹ ਕੱਟੀ ਆ, ਇਹ ਤੋਕੜ ਵੀ ਪੰਜਾਹ ਦੀ ਵਿਕਣੀ ਆ।
ਹੂੰ ਬਿਲਕੁਲ।
ਕੱਟੀ ਕੱਟੀ ਦਾ ਫਰਕ ਫਰਕ ਹੁੰਦਾ ਵਾ। ਵੈੜ ਵੈੜ ਦਾ ਹੁਣ ਲੋਕੀ ਕਈ ਬੱਚੀਆਂ ਵਿਚਾਰੇ ਫਾੜ ਸਾਂਭ ਲੈਂਦੇ ਆ, ਉਹ ਸੱਜਰ ਵਿਕਦੀ ਅਠਾਰਾਂ ਹਜ਼ਾਰ ਦੀ ਤੇ ਖਾਇਆ ਨਹੀਂ ਪਤਾ ਨੀ ਕਿੰਨੇ ਕੁ ਹਜ਼ਾਰ ਹੀ ਉਹ ਤਿਆਰ ਹੁੰਦੀ ਹੁੰਦੀ।
ਹੂੰ ਬਿਲ ਬਿਲਕੁਲ ਬਿਲਕੁਲ
ਠੀਕ ਆ, ਤੇ ਚੱਜ ਦੀ ਚੀਜ਼ ਸਾਂਭੀ ਹੋਊਗੀ ਤੇ ਦਾ ਮੁੱਲ ਵੀ ਦਊਗੀ।
ਦੇਊਗੀ ਬਾਈ ਜੀ। ਇਹ ਸਾਨੂੰ ਦੋਸਤੋ ਬਾਈ ਮਨਜਿੰਦਰ, ਪਿੰਡ ਜਿਹੜਾ ਦੋਸਤੋ ਚੋਟੀਆਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਤੋਂ ਮੋਗਾ ਲੱਗਦਾ, ਨੇੜੇ ਤਲਵੰਡੀ ਭਾਈ ਆ। ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰ ਸਕਦੇ ਜੀ। ਨੀਲੀ ਰਾਵੀ ਦੀ ਮੱਝ ਤੇ ਨਾਲ ਦੋਸਤੋ ਕੱਟੀ ਪਹਿਲੇ ਨੰਬਰ 'ਤੇ ਆਪਾਂ ਤੁਹਾਨੂੰ ਦਿਖਾਈ ਆ। ਸੋ ਨੰਬਰ ਜਿਹੜੇ ਹੈਗੇ ਆ ਬਾਈ ਮਨਜਿੰਦਰ ਦੇ ਆਪਾਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਨੇ। ਬਾਈ ਜੀ ਬੋਲਿਓ ਜੀ ਨੰਬਰ।
ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ, ਅਠਾਨਵੇਂ ਇੱਕ ਸੌ ਤਰਤਾਲੀ ਚਾਲੀ ਚਾਲੀ ਤਿੰਨ ਜੀ।
ਠੀਕ ਆ ਜੀ, ਠੀਕ ਆ ਵੀਰੇ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।